ਧੰਨ ਧੰਨ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ, ਸਮੂਹ ਗ੍ਰਾਮ ਪੰਚਾਇਤ, ਐਨ ਆਰ I ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਰੂਪੋਵਾਲ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਬਸਾਊ ਜੀ ਰੂਪੋਵਾਲ ਨੂੰ ਸਮਰਪਿਤ ਇੱਕ ਸੌ ਚੌਂਹਠਵਾਂ ਸਾਲਾਨਾ ਛਿੰਝ ਮੇਲਾ ਅਠਾਰਾਂ ਅਤੇ ਉੱਨੀ ਸਤੰਬਰ ਨੂੰ ਕਰਵਾਇਆ ਗਿਆ। ਉੱਨੀ ਸਤੰਬਰ ਨੂੰ ਸਵੇਰੇ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਲੱਗਾ, ਜਿਸ ਤੋਂ ਉਪਰੰਤ ਨਾਮਵਰ ਪਹਿਲਵਾਨਾਂ ਵਿੱਚ ਕੁਸ਼ਤੀ ਦੇ ਮੁਕਾਬਲੇ ਵੇਖਣ ਨੂੰ ਮਿਲੇ। ਪਟਕੇ ਦੀ ਕੁਸ਼ਤੀ ਦਾ ਮੁਕਾਬਲਾ ਜੱਸਾ ਪੱਟੀ ਅਤੇ ਗੁਣੇਸ਼ ਵਿਚਕਾਰ ਦੇਖਣ ਨੂੰ ਮਿਲਿਆ, ਜਿਸ ਵਿੱਚ ਜੱਸਾ ਪੱਟੀ ਜੇਤੂ ਰਿਹਾ, ਜਿਸ ਨੇ ਇਸ ਛਿੰਝ ਮੇਲੇ ਦਾ ਪਹਿਲਾ ਇਨਾਮ ਆਲਟੋ ਗੱਡੀ, ਜੋ ਸਰਦਾਰ ਦਰਸ਼ਨ ਸਿੰਘ ਗਰੇਵਾਲ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੀ ਗਈ, ਤੇ ਕਬਜ਼ਾ ਕੀਤਾ, ਜਦਕਿ ਤਿੰਨ ਬੁਲਟ ਮੋਟਰਸਾਈਕਲਾਂ ਦੇ ਇਨਾਮ ਜੋ ਸਰਦਾਰ ਸੁਖਵਿੰਦਰ ਸਿੰਘ ਭੋਗਲ ਵਾਸੀ ਯੂਕੇ, ਸਰਦਾਰ ਅਰਵਿੰਦਰ ਸਿੰਘ ਵਾਸੀ ਕੈਨੇਡਾ ਅਤੇ ਉਨ੍ਹਾਂ ਦੇ ਪਰਿਵਾਰ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਸਰਦਾਰ ਮਨਜੀਤ ਸਿੰਘ ਢੇਸੀ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤਾ ਗਿਆ। ਉਨ੍ਹਾਂ ਦੱਸਿਆ ਕਿ ਇਸ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਪਹਿਲਵਾਨਾਂ ਨੂੰ ਦਿੱਤੇ ਗਏ। ਉੱਨੀ ਸਤੰਬਰ ਰਾਤ ਨੂੰ ਮਨਜਿੰਦਰ ਸਿੰਘ ਸ਼ਿੰਦਾ ਬਾਈ ਵਾਰਸ ਵਿਰਸੇ ਦੇ ਵੱਲੋਂ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਰਪੰਚ ਸੁਰਿੰਦਰ ਸਿੰਘ ਸਰਾਣਾ, ਕੈਸ਼ੀਅਰ ਹਰਬੇਲ ਸਿੰਘ, ਗੁਰਦੀਪ ਸਿੰਘ, ਜਨਰਲ ਸਕੱਤਰ ਮਾਸਟਰ ਜਗਦੀਸ਼ ਮੈਮੀ, ਡਾਕਟਰ ਸੁਖਦੇਵ ਕੁਮਾਰ ਸ਼ਰਮਾ, ਬਲਵਿੰਦਰ ਸਿੰਘ, ਜਸਵਿੰਦਰ ਸਿੰਘ ਲੰਬੜਦਾਰ, ਗੁਰਵਿੰਦਰ ਸਿੰਘ ਪੰਚ, ਭਾਗਰਾਮ ਪੰਚ, ਪਿਆਰਾ ਸਿੰਘ ਪੰਚ, ਰਾਜਵਿੰਦਰ ਕੌਰ ਪੰਚ, ਰੇਸ਼ਮ ਕੌਰ ਪੰਚ, ਜੱਸਾ ਸਿੰਘ ਭੋਗਲ, ਦਵਿੰਦਰ ਸਿੰਘ, ਜਸਪਾਲ ਸਿੰਘ, ਬਲਿਹਾਰ ਰਾਮ, ਪਰਮਜੀਤ ਰਾਮ, ਕੁਲਵਿੰਦਰ ਸਿੰਘ, ਜਸਵੰਤ ਸਿੰਘ, ਸੋਹਣ ਸਿੰਘ ਹਾਜ਼ਰ ਸਨ।
ਛੱਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਰੁਕ ਸਕਦਾ। ਹਿੰਮਤ ਹੌਸਲਾ ਜਜ਼ਬਾ ਹੋਵੇ ਦਿਲ ਵਿੱਚ, ਬੰਦਾ ਨਹੀਂ ਕਦੇ ਝੁਕ ਸਕਦਾ। ਜਿਹਨੇ ਮਿਰਜ਼ਾ ਚੋਟੀ ਨੂੰ ਹੱਥ ਲਾਉਣਾ ਉਹ ਏਰੀਆ ਬਿਲਕੁਲ ਕਹਿੰਦੇ ਗੋਆ ਦਾ ਏਰੀਆ ਹੈ ਆ, ਸ਼ਾਹਕੋਟ ਦਾ ਏਰੀਆ ਸਾਹਮਣੇ ਆ, ਗੁਰਦੀਪ ਦਾ ਭਤੀਜਾ ਹੈ। ਇੱਕ ਪਾਸੇ ਭੋਲਾ ਵਾਲਾ ਤੇ ਮਹਿੰਦਰ ਪਹਿਲਵਾਨ ਦੀ ਜੱਟ ਵਾਲਾ, ਇਧਰਲੇ ਪਾਸੇ ਜੱਸਾ ਪਹਿਲਵਾਨ ਦੀ ਪੱਟੀ ਉੱਪਰ, ਪਰਲੇ ਪਾਸੇ ਕਹਿੰਦੇ ਗਣੇਸ਼। ਵਾਹ ਬਈ ਵਾਹ, ਲੱਗਿਆ ਹੋਇਆ ਜ਼ੋਰ ਪੂਰਾ ਆ, ਜ਼ੋਰ ਪੂਰਾ ਲੱਗਿਆ ਹੋਇਆ, ਜਾਨ ਪੂਰੀ ਲੱਗੀ ਹੋਈ ਹੈ। ਉਧਰ ਪੁਆਇੰਟ ਤੇ ਕੁਸ਼ਤੀ ਚੱਲ ਰਹੀ ਹੈ, ਪੁਆਇੰਟ ਮੇਰੇ ਕਾ ਹਾਲੇ ਤੱਕ ਨਹੀਂ ਬਣਿਆ।
ਧੰਨ ਧੰਨ ਬਾਬਾ ਬਸਾਊ ਦੇ ਦਰਬਾਰ ਵੱਲੋਂ ਹਰ ਸਾਲ ਜਿਹੜਾ ਹੈਗਾ ਸਾਲਾਨਾ ਛਿੰਝ ਮੇਲਾ ਬਹੁਤ ਹੀ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਆ। ਇਹ ਛਿੰਝ ਮੇਲੇ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠੇ ਐਨ ਆਰ ਆਈ ਜਿਹੜੇ ਹਨ, ਉਹਨਾਂ ਦਾ ਬਹੁਤ ਹੀ ਸਹਿਯੋਗ ਆ। ਅਸੀਂ ਵੇਖਦੇ ਆ ਕਿ ਆਉਣ ਵਾਲੇ ਦੋ ਹਜ਼ਾਰ ਅਠਾਈ ਤੱਕ ਆਲਟੋ ਗੱਡੀਆਂ, ਥਾਰ ਗੱਡੀਆਂ, ਬੁਲਟ ਮੋਟਰਸਾਈਕਲ ਜਿਹੜੇ ਹੈਗੇ ਆ, ਉਹ ਬੁੱਕ ਕਰਵਾਏ ਜਾ ਰਹੇ ਆ। ਬਾਬਾ ਬਸਾਊ ਦੀ ਦਰਬਾਰ ਤੋਂ ਜਾ ਕੇ ਜਿਹੜੇ ਹੈਗੇ ਆ ਸੰਗਤ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਆ ਔਰ ਆਪਣੀਆਂ ਜਿਹੜੀਆਂ ਆਈਆਂ ਦਿਲ ਦੇ ਅਰਮਾਨ ਪੂਰੇ ਕਰਕੇ ਇਸ ਛਿੰਝ ਮੇਲੇ ਨੂੰ ਜਿਹੜਾ ਹੈ ਉਹ ਪ੍ਰਫੁੱਲਤ ਕਰਨ ਦੇ ਲਈ ਐਨ ਆਰ ਆਈ ਭਰਾ ਜਿਹੜੇ ਹੈਗੇ ਆ ਬਹੁਤ ਹੀ ਸ਼ਲਾਘਾਯੋਗ ਕਦਮ ਕਰ ਰਹੇ ਨੇ। ਇੱਥੋਂ ਦੀ ਛਿੰਝ ਕਮੇਟੀ ਜਿਹੜੀ ਹੈ, ਜਿਹੜੇ ਪ੍ਰਬੰਧਕ ਆ ਸਾਡੇ ਸੁਰਿੰਦਰ ਸਿੰਘ ਸਰਾਂ, ਜਿਹੜੇ ਸਰਪੰਚ ਨੇ, ਉਹਨਾਂ ਦੇ ਨਾਲ ਜਿਹੜੀ ਪੂਰੀ ਸਮੁੱਚੀ ਕਮੇਟੀ ਆ, ਉਹਨਾਂ ਦਾ ਇਸ ਛਿੰਝ ਮੇਲੇ ਕਰਵਾਉਣ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਆ। ਮੈਂ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਸਤਿਕਾਰਤ ਐਨ ਆਰ I ਵੀਰਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਥੀਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇਹ ਛਿੰਝ ਮੇਲੇ ਜਿਹੜੇ ਗਿਆ ਕਰਾਉਣ ਵਿੱਚ ਅਹਿਮ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਰੋਜ਼ ਤੋਂ ਜਿਸ ਤਰ੍ਹਾਂ ਸਾਡੇ ਛਿੰਝ ਮੇਲੇ ਦਾ ਆਰੰਭ ਹੋ ਚੁੱਕਾ ਸੀ, ਜਿਸ ਦਾ ਅੱਜ ਫਾਈਨਲ ਦਿਨ ਸੀ। ਬੜੀ ਚਾਵਾਂ ਉਮੰਗਾਂ ਦੇ ਨਾਲ ਲੋਕਾਂ ਲੋਕ ਦੂਰੋਂ ਦੁਰਾਡਿਓਂ ਇਸ ਮੇਲੇ ਦੇ ਵਿੱਚ ਹਾਜ਼ਰ ਹੋਏ। ਇਸ ਮੇਲੇ ਦੇ ਵਿੱਚ ਅੱਜ ਸ਼ੁਰੂਆਤ ਦੇ ਵਿੱਚ ਨਾਮੀ ਕਲਾਕਾਰ ਬਾਗੀ ਬਾਈ ਸਾਹਿਬ ਦਾ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਬਹੁਤ ਹੀ ਲੋਕਾਂ ਨੇ ਹੁੰਮ ਹੁਮਾ ਕੇ ਆਪਣੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਸਾਡੇ ਨਗਰ ਦੇ ਵਿੱਚ ਬੜਾ ਹਰਸ਼ੋਲਾਸ ਦਾ ਮਾਹੌਲ ਸੀ। ਸਾਰੇ ਨਗਰ ਦੇ ਵਿੱਚ ਥਾਂ ਥਾਂ ਦੇ ਉੱਪਰ ਨਕਲਾਂ, ਅਲਗੋਲਾ ਅਲਗੋਜਾ ਵਾਦਕ ਅਤੇ ਹੋਰ ਜਿਹੜੇ ਵਿਸਰ ਰਹੇ ਸਾਜ਼ ਸੀ, ਉਹਨਾਂ ਦੇ ਨਾਲ ਜਿਹੜੇ ਕਲਾਕਾਰਾਂ ਨੇ ਆਪਣਾ ਫਨ ਪੇਸ਼ ਕੀਤਾ। ਇਸ ਤੋਂ ਇਲਾਵਾ ਦੋ ਵਜੇ, ਠੀਕ ਦੋ ਵਜੇ ਛਿੰਝ ਦਾ ਪਿੜ ਨਿਕਲਿਆ, ਜਿਹਦੇ ਵਿੱਚ ਲਗਭਗ ਜਿਸ ਤਰ੍ਹਾਂ ਤੁਸੀਂ ਇਸ ਟੀਵੀ ਦੇ ਮਾਧਿਅਮ ਨਾਲ ਦੇਖਿਆ ਹੀ ਹੋਊਗਾ, ਘੱਟੋ ਘੱਟ ਪੰਜਾਹ ਹਜ਼ਾਰ ਤੋਂ ਉੱਤੇ ਜਿਹੜੀ ਸਾਡੀ ਗੈਦਰਿੰਗ ਸੀਗੀ, ਜਿਹਦੇ ਵਿੱਚ ਪੰਜਾਬ ਦੇ ਨਹੀਂ ਬਲਕਿ ਉੱਤਰੀ ਭਾਰਤ ਦੇ ਲਗਭਗ ਪੰਜ ਸੌ ਪਹਿਲਵਾਨਾਂ ਨੇ ਆਪਣੀ ਸ਼ਿਰਕਤ ਕੀਤੀ, ਜਿਹਦੇ ਵਿੱਚ ਅਨਾਮੀ ਅਨਾਮੀ ਕਲਾਕਾਰ, ਨਾਮੀ ਪਹਿਲਵਾਨ ਜਿਸ ਤਰ੍ਹਾਂ ਜੱਸਾ ਪੱਟੀ, ਮਹਿੰਦਰ ਗਾਇਕਵਾੜ, ਗਣੇਸ਼ ਜੈਤਾ, ਇਸ ਤੋਂ ਇਲਾਵਾ ਪ੍ਰਿਤਪਾਲ ਫਗਵਾੜਾ, ਰੂਬਲ ਖੰਨਾ, ਭੁਪਿੰਦਰ ਅਜਨਾਲਾ, ਕਮਲ ਡੂਮਛੇੜੀ ਤੋਂ ਇਲਾਵਾ ਹੋਰ ਪੰਜਾਬ ਦੀਆਂ ਅਨੇਕਾਂ ਸ਼ਖਸੀਅਤਾਂ, ਅਨੇਕਾਂ ਪਹਿਲਵਾਨ ਪੁੱਜੇ। ਅਸੀਂ ਪੂਰਾ ਆਨੰਦ ਮਾਣਿਆ ਦਾ ਦਰਸ਼ਕਾਂ ਨੇ। ਇਸ ਤਰ੍ਹਾਂ ਇਸ ਲੜੀ ਦੇ ਤਹਿਤ ਜਿਹਦੇ ਵਿੱਚ ਸਾਡੇ ਦਰਸ਼ਨ ਸਿੰਘ ਜੀ ਗਰੇਵਾਲ ਸਾਹਿਬ, ਜਿਹੜੇ ਕੈਨੇਡਾ ਨਿਵਾਸੀ ਆ, ਉਹਨਾਂ ਨੇ ਇਸ ਪਹਿਲਾ ਇਨਾਮ ਜਿਹੜਾ ਜੱਸਾ ਪੱਟੀ ਨੇ ਜਿੱਤਿਆ, ਉਹਦੇ ਝੋਲੀ ਦੇ ਵਿੱਚ ਪਾਇਆ। ਇਸ ਤੋਂ ਇਲਾਵਾ ਸਾਡੇ ਸਵਰਨ ਸਿੰਘ ਜੀ, ਇਹਨਾਂ ਨੇ ਬੁਲਟ ਮੋਟਰਸਾਈਕਲ ਦਿੱਤਾ। ਸਾਡੇ ਅਕਬਰ ਭਾਜੀ, ਇਹਨਾਂ ਨੇ ਵੀ ਬੁਲਟ ਮੋਟਰਸਾਈਕਲ ਦਿੱਤਾ। ਇਸ ਤੋਂ ਇਲਾਵਾ ਹੋਰ ਅਨੇਕਾਂ ਇਨਾਮ ਜਿਹੜੇ ਆ ਸਾਡੇ ਕੋਲ ਪੁੱਜੇ ਆ, ਜਿਹੜੇ ਅਸੀਂ ਲਗਭਗ ਸਾਰੇ ਵੰਡ ਦਿੱਤੇ ਆ। ਦੀਪਾ ਗਰੇਵਾਲ ਸਾਹਿਬ, ਉਹ ਵੀ ਕੈਨੇਡਾ ਤੋਂ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਸਾਡੇ ਲਈ ਐਨਫੀਲਡ ਮੋਟਰਸਾਈਕਲ ਦਿੱਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਬੜੀ ਹੋਰ ਖੁਸ਼ੀ ਦੀ ਸਾਨੂੰ ਖਬਰ ਮਿਲੀ ਆ ਇਸ ਛਿੰਝ ਦੇ ਵਿੱਚ ਕਿ ਆਉਣ ਵਾਲੀ ਜਿਹੜੀ ਛਿੰਝ ਆ, ਸਾਡੇ ਹੀ ਨਗਰ ਦੇ ਜੰਮਪਲ ਸਾਡੇ ਅਕਬਰ ਭਾਜੀ ਆਉਣ ਵਾਲੀ ਛਿੰਝ ਦੇ ਵਿੱਚ ਕਹਿੰਦੇ ਥਾਰ ਗੱਡੀ ਆ, ਜਿਹੜੀ ਵੀ ਉੱਚਾ ਮਾਡਲ ਸਭ ਤੋਂ ਹੋਊਗਾ, ਉਹ ਥਾਰ ਗੱਡੀ ਦੇਣਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਸ ਮੇਲੇ ਦੇ ਚਾਰ ਚੰਨ ਲਾਉਂਦੇ ਆ ਐਨ ਆਰ I ਵੀਰ। ਅਸੀਂ ਸਪੈਸ਼ਲ ਨਗਰ ਨਿਵਾਸੀ ਇਹਨਾਂ ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਹਾਂ।
ਜਿਹੜਾ ਸਾਡੇ ਨਗਰ ਵਾਸਤੇ ਇੰਨਾ ਉਚੇਚੇ ਤੌਰ ਤੇ ਇੰਨੀਆਂ ਵੱਡੀਆਂ ਵੱਡੀਆਂ ਟਿਕਟਾਂ ਲੈ ਕੇ ਉਚੇਚੇ ਤੌਰ ਤੇ ਪਹੁੰਚਦੇ ਆ, ਐਡੇ ਵੱਡੇ ਇਨਾਮ ਦਿੰਦੇ ਆ, ਸ- ਸਾਨੂੰ ਬੜਾ ਫਖਰ ਮਹਿਸੂਸ ਹੁੰਦਾ। ਪਰ ਅਸੀਂ ਨਿਮਾਣੇ ਜਿਹੇ ਇਹਨਾਂ ਤੋਂ ਇੱਕ ਮਾਫੀ ਵੀ ਮੰਗਦੇ ਆ ਕਿ ਸਾਡੇ ਜਿਹੜੇ ਪ੍ਰਬੰਧ- ਪ੍ਰਬੰਧਾਂ ਦੇ ਵਿੱਚ ਕਈ ਤਰੁੱਟੀਆਂ ਰਹਿ ਜਾਂਦੀਆਂ, ਅਸੀਂ ਉਹਦੇ ਲਈ ਸੌਰੀ ਫੀਲ ਵੀ ਕਰਦੇ ਆ। ਇਸ ਤੋਂ ਇਲਾਵਾ ਅੱਜ ਰਾਤ ਦਾ ਜਿਹੜਾ ਰੰਗਾ ਰੰਗ ਪ੍ਰੋਗਰਾਮ, ਉਹ ਵੀ ਚੱਲੂਗਾ ਤੇ ਕੱਲ ਨੂੰ ਮੇਰਾ ਖਿਆਲ ਆ ਬਈ ਤਵੀਆਂ ਦਾ ਵੀ ਜਿਹੜਾ ਮੇਲਾ ਜਿਹੜਾ ਕਰਵਾਇਆ ਜਾਊਗਾ। ਇਸ ਤਰ੍ਹਾਂ ਉਹ- ਦ- ਇੱਕ ਵਾਰੀ ਫੇਰ ਸਾਰੀ ਸੰਗਤ ਵੱਲੋਂ, ਸਾਰੀ ਛਿੰਝ ਕਮੇਟੀ ਵੱਲੋਂ, ਸਾਰੇ ਐਨ ਆਰ I ਵੀਰਾਂ ਵੱਲੋਂ, ਸਾਰੇ ਹੀ ਦਰਸ਼ਕ ਵੀਰਾਂ ਦਾ, ਜਿਨ੍ਹਾਂ ਨੇ ਬੜਾ ਹੁੰਮ ਹੁਮਾ ਕੇ ਭਾਗ ਲਿਆ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਦੁਬਾਰਾ ਫੇਰ ਇਸੇ ਤਰ੍ਹਾਂ ਮੇਲਾ ਜੁੜੇਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।